ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਇਹ Left Side ਦਾ ਜਿਹੜਾ ਮੋਢਿਆਂ ਦਾ ਬਾਰਡਰ ਹੈ, ਇਹ ਮੈਂ ਤੁਹਾਨੂੰ ਬਣਾਉਣਾ ਦੱਸ ਚੁੱਕੀ ਹਾਂ ਤੇ ਅੱਜ ਮੈਂ ਤੁਹਾਨੂੰ ਰਾਈਟ ਸਾਈਡ ਦਾ ਬਾਰਡਰ ਜਿਹੜਾ ਮੋਢਿਆਂ ਦਾ ਆਪਾਂ ਕਿਵੇਂ ਬਣਾਉਣਾ ਹੈ ਦੱਸੂੰਗੀ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਾਂ ਕੋਈ Cardigan, ਜੈਕਟ, ਕੋਟੀ, ਸਵੈਟਰ ਬਣਾਉਣੇ ਆ ਤਾਂ ਪਹਿਲਾਂ ਆਪਾਂ ਮੋਢਿਆਂ ਦੀ ਕਟਾ ਕਟਾਈ ਕਰਦੇ ਹਾਂ, ਫਿਰ ਮੋਢਿਆਂ ਦੀ ਲੰਬਾਈ ਕੰਪਲੀਟ ਕਰਦੇ ਹਾਂ, ਉੱਪਰੋਂ ਮੋਢੇ ਜੋੜਦੇ ਹਾਂ, ਬਾਅਦ ਵਿੱਚ ਮੋਢਿਆਂ ਦੇ ਕੁੰਡੇ ਚੱਕ ਕੇ ਮੋਢਿਆਂ ਦੀ ਬੁਣਾਈ ਕਰਦੇ ਹਾਂ। ਤੇ ਇਹ ਆਪਾਂ ਨਾਲ ਹੀ ਇਸੇ ਤਰ੍ਹਾਂ ਮੋਢੇ ਜਿਹੜੇ ਬਣਾ ਸਕਦੇ ਹਾਂ, ਠੀਕ ਹੈ। ਇਹ Left Side ਦਾ ਜਿਹੜਾ ਬਾਰਡਰ ਆ ਮੈਂ ਤੁਹਾਨੂੰ ਬਣਾਉਣਾ ਦੱਸ ਚੁੱਕੀ ਹਾਂ ਤੇ ਰਾਈਟ ਸਾਈਡ ਦਾ ਸਾਈਡ ਦਾ ਬਾਰਡਰ ਆ ਜਿਹੜਾ ਅੱਜ ਆਪਾਂ ਬਣਾਵਾਂਗੇ, ਠੀਕ ਹੈ। ਕਿਵੇਂ ਆਪਾਂ ਨਾਲ ਹੀ ਮੋਢੇ ਆ ਜਿਹੜੇ ਬਣਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰੀਏ। ਜਦੋਂ ਆਪਾਂ Left Side ਦਾ ਮੋਢਾ ਬਣਾਉਣੇ ਤੇ ਇੱਧਰ ਬਣਦਾ, ਠੀਕ ਹੈ, Left Side ਦਾ ਮੋਢਾ। ਰਾਈਟ ਸਾਈਡ ਦਾ ਮੋਢਾ ਜਦੋਂ ਇੱਧਰ ਬਣਦਾ ਤਾਂ ਪਹਿਲਾਂ ਇੱਧਰੋਂ ਆਪਾਂ ਕੋਈ ਵੀ ਆਪਣਾ ਡਿਜ਼ਾਈਨ ਰੱਖਿਆ, ਕਿਸ ਤਰ੍ਹਾਂ ਦਾ ਵੀ ਆਪਾਂ ਡਿਜ਼ਾਈਨ ਬਣਾਉਣਾ ਤਾਂ ਇੱਧਰੋਂ ਆਪਾਂ ਬਣਾ ਲੈਣਾ। ਜਿੰਨੇ ਵੀ ਕੁੰਡੇ ਆਪਾਂ ਮੋਢਿਆਂ ਵਾਸਤੇ ਰੱਖੇ ਹੋਣਗੇ, ਮੋਢਿਆਂ ਦੇ ਬਾਰਡਰ ਬਣਾਉਣ ਵਾਸਤੇ ਇੱਧਰ ਉਨੇ ਕੁੰਡੇ ਆਪਾਂ ਰੱਖਾਂਗੇ। ਛੋਟੇ ਬੱਚੇ ਲਈ ਬਣਾ ਰਹੇ ਹਾਂ ਤਾਂ ਪੰਜ, ਸੱਤ, ਨੌ ਕੁੰਡੇ ਇਸ ਤਰ੍ਹਾਂ ਰੱਖ ਲਾਂਗੇ। ਜੇਕਰ ਆਪਾਂ ਜ਼ਿਆਦਾ ਕੁੰਡੇ ਰੱਖਣੇ ਆ, ਵੱਡਿਆਂ ਲਈ ਬਣਾ ਰਹੇ ਹਾਂ, ਤਾਂ ਆਪਾਂ ਜ਼ਿਆਦਾ ਕੁੰਡੇ ਰੱਖ ਸਕਦੇ ਹਾਂ। ਕੁੰਡੇ ਬਾਰਡਰ ਵਾਸਤੇ ਕਿੰਨੇ ਰੱਖਣੇ ਇਹ ਆਪਣੀ ਮਰਜ਼ੀ ਹੈ, ਠੀਕ ਹੈ। ਕਿੰਨੀ ਚੌੜਾਈ ਵਿੱਚ ਆਪਾਂ ਜਿਹੜਾ ਹੈ ਮੋਢਿਆਂ ਦਾ ਬਾਰਡਰ ਰੱਖਣਾ। ਨੌ ਕੁੰਡਿਆਂ ਤੇ ਮੈਂ ਇੱਥੇ ਬਾਰਡਰ ਬਣਾਉਂਗੀ ਮੋਢਿਆਂ ਦਾ, ਠੀਕ ਹੈ। ਕੁੰਡੇ ਪਾਉਣ ਤੋਂ ਬਾਅਦ ਜਿਹੜਾ ਮੈਂ ਇਹ ਇਸ ਤਰ੍ਹਾਂ ਬਾਰਡਰ ਬਣਾਉਣਾ ਸ਼ੁਰੂ ਕਰੂੰਗੀ। ਤੁਸੀਂ ਪਹਿਲਾਂ Cardigan, ਜੈਕਟ ਕੁਛ ਵੀ ਬਣਾ ਰਹੇ ਹੋ, ਉਹਦੀ ਲੰਬਾਈ ਕੰਪਲੀਟ ਕਰਨੀ ਹੈ। ਜਦੋਂ ਆਪਾਂ ਮੋਢਿਆਂ ਦੀ ਕਟਾਈ ਕਰਨੀ ਹੈ ਤਾਂ ਉਦੋਂ ਆਪਾਂ ਇਹ ਬਾਰਡਰ ਨਾਲ ਸੈੱਟ ਕਰਨਾ ਹੈ, ਠੀਕ ਹੈ। ਚਲੋ ਫਿਰ ਸ਼ੁਰੂ ਕਰੀਏ ਇਸ ਤਰ੍ਹਾਂ। ਦੇਖੋ ਇਧਰੋਂ ਹੁਣ ਆਪਾਂ ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੈ ਰਾਈਟ ਸਾਈਡ ਤੋਂ, ਤਾਂ ਮੈਂ ਸਿੱਧੀਆਂ ਸਲਾਈਆਂ ਜਿਹੜੀਆਂ ਇਸ ਤਰ੍ਹਾਂ ਬਣਾਉਂਗੀ, ਸਿੱਧੇ ਕੁੰਡੇ ਬਣਾਉਂਗੀ। ਬਾਰਡਰ ਲਈ ਕੁੰਡੇ ਰੱਖਣੇ ਜਿਹੜੇ ਤੁਸੀਂ ਆਪਣੀ ਮਰਜ਼ੀ ਨਾਲ ਰੱਖਣੇ, ਕਿੰਨਾ ਜਿਹੜਾ ਚੌੜਾਈ 'ਚ ਬਾਰਡਰ ਰੱਖਣਾ, ਪੰਜ ਕੁੰਡੇ ਰੱਖਣੇ ਆ, ਸੱਤ ਕੁੰਡੇ ਰੱਖਣੇ ਆ, ਨੌ ਕੁੰਡੇ ਰੱਖਣੇ ਆ ਜਾਂ ਜ਼ਿਆਦਾ ਕੁੰਡੇ ਰੱਖਣੇ ਆ। ਇੱਥੇ ਮੈਂ ਤੁਹਾਨੂੰ ਇੱਕ ਤਰੀਕਾ ਦੱਸੂੰਗੀ, ਵੱਡਿਆਂ ਲਈ ਵੀ ਤੇ ਛੋਟਿਆਂ ਲਈ ਵੀ ਆਪਾਂ ਬਾਰਡਰ ਬਣਾਉਣ ਦਾ ਜਿਹੜਾ ਤਰੀਕਾ ਇਹ ਸੇਮ ਹੀ ਹੋਊਗਾ ਇੱਕ ਹੀ। ਦੇਖੋ ਹੁਣ ਮੈਂ ਨੌ ਕੁੰਡੇ ਇੱਥੇ ਲਾਉਂਗੀ ਬਾਰਡਰ ਵਾਸਤੇ।
ਤਾਂ ਨੌ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ, ਠੀਕ ਹੈ। ਇੱਕ, ਠੀਕ ਹੈ। ਜਾਂ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਦੇਖੋ ਕੁੰਡੇ ਜਿਵੇਂ ਵੀ ਆਪਾਂ ਨੂੰ ਠੀਕ ਲੱਗਦੇ ਹੋਣ ਉਸੇ ਤਰ੍ਹਾਂ ਆਪਾਂ ਵਧਾ ਲੈਣੇ ਆ। ਜਾਂ ਆਪਾਂ ਦੇਖੋ ਇਸ ਤਰ੍ਹਾਂ ਉਲਟੀ ਸਿਲਾਈ 'ਚ ਉਲਟੀ ਸਿਲਾਈ 'ਚ ਵੀ ਕੁੰਡੇ ਆਪਾਂ ਵਧਾ ਲਾਂਗੇ। ਇਹ ਆਪਾਂ ਲਾਸਟ ਵਾਲੇ ਕੁੰਡੇ ਤੋਂ ਇਸ ਤਰ੍ਹਾਂ ਦੇਖੋ ਇੱਕ ਕੁੰਡਾ ਬਣ ਗਿਆ, ਫਿਰ ਇਸ ਇਸ ਕੁੰਡੇ ਤੋਂ ਆਪਾਂ ਦੂਸਰਾ ਕੁੰਡਾ ਬਣਾਵਾਂਗੇ। ਦੂਸਰਾ ਕੁੰਡਾ ਬਣ ਗਿਆ, ਦੇਖੋ ਇਸ ਤਰ੍ਹਾਂ। ਤੀਸਰਾ ਕੁੰਡਾ, ਠੀਕ ਹੈ। ਫਿਰ ਇਸੇ ਕੁੰਡੇ ਤੋਂ ਆਪਾਂ ਕੁੰਡਾ ਬਣਾਵਾਂਗੇ ਚਾਰ, ਫਿਰ ਕੁੰਡਾ ਬਣਾਵਾਂਗੇ ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਮੈਂ ਲੈ ਰਹੀ ਹਾਂ ਬਾਰਡਰ ਵਾਸਤੇ। ਤੁਸੀਂ ਜ਼ਿਆਦਾ ਕੁੰਡੇ ਰੱਖਣੇ ਆ ਤਾਂ ਇਸ ਤਰ੍ਹਾਂ ਕੁੰਡੇ ਬਣਾ ਲੈਣੇ ਆਪਾਂ, ਠੀਕ ਹੈ। ਦੋ ਕੁੰਡਿਆਂ ਤੇ ਦੇਖੋ ਮੈਂ ਕਿਨਾਰੀ ਬਣਾਉਂਗੀ। ਜਿਹੜੀ ਆਪਾਂ ਕਿਨਾਰੀ ਬਣਾਉਣੀ ਹੈ ਇਹਦੇ ਨਾਲ ਜਿਹੜੀ ਸ਼ੇਪ ਹੈ ਮੋਢੇ ਦੀ ਸੋਹਣੀ ਆਉਂਦੀ ਹੈ, ਠੀਕ ਹੈ। ਦੋ ਕੁੰਡਿਆਂ ਤੇ ਕਿਨਾਰੀ ਬਣਾਉਂਗੀ ਮੈਂ। ਰਾਈਟ ਸਾਈਡ ਤੋਂ ਤੁਹਾਨੂੰ ਦੱਸੂੰਗੀ ਕਿ ਇਸ ਤਰ੍ਹਾਂ ਜਿਹੜੀ ਕਿਨਾਰੀ ਬਣਾਉਣੀ ਹੈ। ਹੁਣ ਦੇਖੋ ਇਹ ਨੌ ਕੁੰਡੇ ਮੈਂ ਉਲਟੇ ਬਣਾਉਂਗੀ, ਉਲਟੀ ਸਾਈਡ ਤੇ ਆ ਤਾਂ ਉਲਟੇ ਬਣਾਉਂਗੀ। ਤੁਹਾਡਾ ਜਿਸ ਤਰ੍ਹਾਂ ਦਾ ਵੀ ਬਾਰਡਰ ਹੋਊਗਾ, ਉਲਟੇ ਸਿੱਧੇ ਦਾ ਹੋਊਗਾ ਜਾਂ ਕਿਸੇ ਹੋਰ ਡਿਜ਼ਾਈਨ ਦਾ ਹੋਊਗਾ, ਤਾਂ ਤੁਸੀਂ ਆਪਣਾ ਉਹੀ ਡਿਜ਼ਾਈਨ ਜਿਹੜਾ ਬਣਾ ਲੈਣਾ। ਇੱਥੇ ਮੈਂ ਉਲਟੀਆਂ ਲਾਈਨਾਂ 'ਚ, ਉਲਟੀਆਂ ਸਲਾਈਆਂ 'ਚ ਤੁਹਾਨੂੰ ਜਿਹੜਾ ਬਾਰਡਰ ਬਣਾ ਕੇ ਦਿਖਾਉਂਗੀ। ਦੇਖੋ ਨੌ ਕੁੰਡੇ ਆਪਾਂ ਬਣਾ ਲਏ, ਜਿਹੜੇ ਆਪਾਂ ਕੁੰਡੇ ਨੌ ਵਧਾਏ ਸੀ ਉਹ ਕੁੰਡੇ ਆਪਾਂ ਬਣਾ ਲਏ, ਠੀਕ ਹੈ। ਹੁਣ ਜਿਹੜੇ ਆਪਾਂ ਇਹ ਨੌ ਕੁੰਡੇ ਵਧਾਏ ਆ, ਇਹਨਾਂ ਨੂੰ ਆਪਾਂ ਇੱਥੇ ਸੈੱਟ ਵੀ ਕਰਨਾ। ਤਾਂ ਪਹਿਲਾਂ ਆਪਾਂ ਨੌ ਕੁੰਡਿਆਂ ਤੇ ਮਾਰਕ ਲਗਾਉਣੇ ਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹ ਨੌ ਕੁੰਡੇ ਆਪਾਂ ਘਟਾਉਣੇ ਆ ਤਾਂ ਇੱਥੇ ਮਾਰਕ ਲਗਾ ਲਾਂਗੇ, ਆਪਾਂ ਨੂੰ ਪਤਾ ਲੱਗ ਜਾਂਦਾ ਫਿਰ, ਠੀਕ ਹੈ। ਵਾਪਸ ਫੇਰ ਇਸ ਸਿਲਾਈ ਤੇ ਕਰਾਂਗੇ ਨੌ ਕੁੰਡੇ। ਦੇਖੋ ਹੁਣ ਇਹ ਨੌ ਕੁੰਡੇ ਆਪਾਂ ਬਣਾ ਲਏ ਸੀ ਜਿਹੜੇ ਆਪਾਂ ਵਧਾਏ, ਤਾਂ ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਇਹ ਨੌ ਕੁੰਡੇ ਆਪਣੇ ਇਸੇ ਤਰ੍ਹਾਂ ਰਹਿਣਗੇ, ਠੀਕ ਹੈ। ਵਾਪਸ ਫੇਰ ਆਪਾਂ ਆਵਾਂਗੇ ਰਾਈਟ ਸਾਈਡ ਤੇ। ਜਿਹੜਾ ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਇਹਨੂੰ ਆਪਾਂ ਇਸੇ ਤਰ੍ਹਾਂ ਉਤਾਰ ਲਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਅੱਗੇ ਜਿਸ ਤਰ੍ਹਾਂ ਦੀ ਵੀ ਆਪਣੀ ਬਣਾਈ ਹੈ, ਉਲਟੇ ਸਿੱਧੇ ਦਾ ਬਾਰਡਰ ਬਣਾਉਣਾ ਤਾਂ ਤੁਸੀਂ ਨੌ ਕੁੰਡੇ ਉਲਟੇ ਸਿੱਧੇ ਬਣਾ ਲੈਣੇ ਆ। ਜੇਕਰ ਤੁਸੀਂ ਇਸ ਤਰ੍ਹਾਂ ਬਣਾ ਰਹੇ ਹੋ ਉਲਟੀਆਂ ਲਾਈਨਾਂ ਦਾ ਬਾਰਡਰ ਤਾਂ ਇਸ ਤਰ੍ਹਾਂ ਬਣਾ ਲੈਣੇ ਆ। ਹੁਣ ਦੋ ਕੁੰਡੇ ਮੇਰੇ ਜਿਹੜੇ ਕਿਨਾਰੀ ਵਾਲੇ ਹੈ, ਤਾਂ ਇਸ ਤਰ੍ਹਾਂ ਮੈਂ ਕਿਨਾਰੀ ਬਣਾਉਂਗੀ, ਠੀਕ ਹੈ। ਵਾਪਸ ਫੇਰ ਆ ਗਏ ਆਪਾਂ ਉਲਟੀ ਸਿਲਾਈ ਤੇ। ਦੋ ਕੁੰਡੇ ਹੋ ਗਏ ਕਿਨਾਰੀ ਵਾਲੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਤਾਂ ਆਪਾਂ ਬਣਾ ਲਏ, ਠੀਕ ਹੈ। ਹੁਣ ਜਿਹੜੇ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ, ਦੇਖੋ ਇੱਥੇ ਇਸ ਤਰ੍ਹਾਂ ਚੈਨ ਬਣਦੀ ਹੈ। ਫਿਰ ਇੱਕ ਕੁੰਡਾ ਇਹ ਤੇ ਇੱਕ ਇਹ, ਦੋ ਦਾ ਫੇਰ ਆਪਾਂ ਇੱਕ ਕਰਾਂਗੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਨੌ ਕੁੰਡੇ ਘਟਾਉਣੇ ਆ। ਵਾਪਸ ਫੇਰ ਆਪਾਂ ਆ ਗਏ ਸਿੱਧੀ ਸਿਲਾਈ ਤੇ। ਤਾਂ ਪਹਿਲਾ ਕੁੰਡਾ ਆਪਾਂ ਇਹ ਉਤਾਰਨਾ ਜਿਹੜਾ ਦੋ ਕੁੰਡਿਆਂ ਦਾ ਇੱਕ ਕਰਦੇ ਹਾਂ। ਥ੍ਰੈਡ ਅੱਗੇ ਕਰਾਂਗੇ, ਫਿਰ ਆਪਣੇ ਇਹ ਜਿਹੜੇ ਨੌ ਕੁੰਡੇ ਆ ਉਲਟੇ ਬਣਾ ਲਾਂਗੇ। ਪੰਜ, ਛੇ, ਸੱਤ, ਦੋ ਕੁੰਡੇ ਕਿਨਾਰੀ ਵਾਲੇ। ਇਹ ਨੌ ਕੁੰਡੇ ਤਾਂ ਆਪਾਂ ਇਸੇ ਤਰ੍ਹਾਂ ਨਾਲ ਬਣਾਉਂਦੇ ਜਾਣਾ, ਠੀਕ ਹੈ। ਬਾਰਡਰ ਵਾਲੇ ਕੁੰਡੇ ਆ ਇਹ। ਫਿਰ ਦੋ ਕੁੰਡੇ ਤਾਂ ਆਪਣੇ ਇਹ ਕਿਨਾਰੀ ਵਾਲੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਾਉਣੇ, ਇੱਕ ਉਤਾਰ ਕੇ ਇੱਕ ਉਲਟਾ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਅੱਗੇ ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ, ਤਾਂ ਫਿਰ ਆਪਾਂ ਇੱਕ ਕੁੰਡਾ ਨਾਲ ਲੈ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਆ ਜਾਣੀ ਹੈ ਰਾਈਟ ਸਾਈਡ ਤੇ। ਉਸੇ ਤਰ੍ਹਾਂ ਜਿਹੜਾ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ, ਸਲਿੱਪ ਕਰਾਂਗੇ, ਥ੍ਰੈਡ ਅੱਗੇ ਕਰਕੇ ਫਿਰ ਆਪਾਂ ਇਹ ਨੌ ਕੁੰਡੇ ਉਲਟੇ ਬਣਾ ਲਾਂਗੇ। ਦੋ ਕੁੰਡੇ ਕਿਨਾਰੀ ਵਾਲੇ, ਇਹਦੇ ਨਾਲ ਇਹ ਕਿਨਾਰੀ ਬਣਦੀ ਆਉਂਦੀ ਹੈ, ਠੀਕ ਹੈ, ਕੰਨੀ ਤੇ, ਤਾਂ ਬਹੁਤ ਹੀ ਸੋਹਣੀ ਇਸ ਤਰ੍ਹਾਂ ਲੱਗਦੀ ਕਿਨਾਰੀ ਬਣ ਕੇ ਆਈ। ਤੇ ਜਦੋਂ ਆਪਾਂ ਇਹ ਸਲਿੱਪ ਕਰਦੇ ਹਾਂ ਕੁੰਡਾ ਰਾਈਟ ਸਾਈਡ ਤੋਂ, ਤਾਂ ਇਸ ਤਰ੍ਹਾਂ ਇਹ ਚੈਨ ਬਣਦੀ ਜਾਂਦੀ ਹੈ ਨਾਲ। ਫਿਰ ਆ ਗਏ ਉਲਟੀ ਸਾਈਡ ਤੇ, ਦੋ ਕੁੰਡੇ ਤਾਂ ਆਪਣੇ ਇਹ ਜਿਹੜੇ ਕਿਨਾਰੀ ਵਾਲੇ, ਦੋ ਅੱਗੇ ਕੁੰਡੇ ਜਿਹੜੇ ਆਪਾਂ ਜਿਸ ਤਰ੍ਹਾਂ ਬਣਾਉਂਦੇ, ਜਿਸ ਤਰ੍ਹਾਂ ਬਾਰਡਰ ਬਣਾਇਆ ਹੋਊਗਾ ਉਸੇ ਤਰ੍ਹਾਂ ਬਣਾ ਲੈਣੇ। ਹਰੇਕ ਉਲਟੀ ਸਿਲਾਈ 'ਚ ਆਪਣਾ ਇੱਕ ਕੁੰਡਾ ਘਟ ਜਾਂਦਾ, ਤਾਂ ਨੌ ਕੁੰਡੇ ਆਪਾਂ ਇਸੇ ਤਰ੍ਹਾਂ ਘਟਾ ਲੈਣੇ। ਦੇਖੋ, ਫਿਰ ਦੋ ਦਾ ਇੱਕ ਕਰਾਂਗੇ, ਠੀਕ ਹੈ। ਫਿਰ ਆਪਾਂ ਆ ਗਏ ਰਾਈਟ ਸਾਈਡ ਤੇ। ਰਾਈਟ ਸਾਈਡ ਤੇ ਕੋਈ ਕੁੰਡਾ ਨਹੀਂ ਘਟਾਉਣਾ, ਇਹ ਕੁੰਡਾ ਸਲਿੱਪ ਕਰਨਾ ਇਸ ਤਰ੍ਹਾਂ, ਥ੍ਰੈਡ ਅੱਗੇ, ਇਹ ਕੁੰਡੇ ਆਪਣੇ ਬਾਰਡਰ ਵਾਲੇ ਉਲਟੇ ਆ ਜਾਣਗੇ। ਇਹ ਦੋ ਕੁੰਡੇ ਕਿਨਾਰੀ ਵਾਲੇ ਇਸ ਤਰ੍ਹਾਂ ਬਣਾਉਣੇ ਆ। ਫਿਰ ਵਾਪਸ ਉਲਟੀ ਸਾਈਡ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਫਿਰ ਅੱਗੇ ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ। ਵਾਪਸ ਫੇਰ ਰਾਈਟ ਸਾਈਡ ਤੇ ਪਹਿਲਾ ਕੁੰਡਾ ਉਤਾਰਾਂਗੇ, ਜਿਹੜਾ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣੇ ਆ। ਫਿਰ ਅੱਗੇ ਜਿਹੜੇ ਨੌ ਕੁੰਡੇ ਆਪਣੇ ਉਲਟੇ ਬਾਰਡਰ ਵਾਲੇ, ਇੱਕ ਕੁੰਡਾ ਸਲਿੱਪ, ਇੱਕ ਸਿੱਧਾ, ਕਿਨਾਰੀ ਲਈ ਦੋ ਕੁੰਡੇ, ਠੀਕ ਹੈ। ਵਾਪਸ ਫੇਰ ਆ ਗਏ ਉਲਟੀ ਸਾਈਡ ਤੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਹਰੇਕ ਉਲਟੀ ਸਿਲਾਈ 'ਚ ਆਪਣਾ ਇੱਕ ਕੁੰਡਾ ਘਟ ਜਾਂਦਾ, ਠੀਕ ਹੈ। ਫਿਰ ਆਪਾਂ ਸਿੱਧੀ ਸਿਲਾਈ ਤੇ ਇਹ ਕੁੰਡਾ ਉਤਾਰ ਕੇ ਅੱਗੇ ਜਿਹੜੇ ਨੌ ਕੁੰਡੇ ਆਪਣੇ ਬਾਰਡਰ ਵਾਲੇ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਦੋ ਕੁੰਡੇ ਕਿਨਾਰੀ ਵਾਲੇ, ਨੌ ਕੁੰਡੇ ਹੋ ਜਾਂਦੇ ਆ ਦੇਖੋ। ਫਿਰ ਵਾਪਸ ਉਲਟੀ ਸਾਈਡ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਅੱਗੇ ਫਿਰ ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ, ਠੀਕ ਹੈ। ਫਿਰ ਵਾਪਸ ਰਾਈਟ ਸਾਈਡ ਤੇ ਇਹ ਕੁੰਡਾ ਉਤਾਰਾਂਗੇ, ਜਿਹੜਾ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣੀ ਹੈ, ਤਾਂ ਅੱਗੇ ਕੁੰਡੇ ਜਿਹੜੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਦੋ ਕੁੰਡੇ ਕਿਨਾਰੀ ਵਾਲੇ, ਨੌ ਕੁੰਡੇ, ਠੀਕ ਹੈ। ਦੇਖੋ ਫਿਰ ਉਲਟੀ ਸਾਈਡ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਫਿਰ ਦੋ ਕੁੰਡਿਆਂ ਦਾ ਇੱਕ, ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਸਿੱਧੀ ਸਿਲਾਈ ਤੇ ਨੌ ਕੁੰਡੇ ਆਪਣੇ ਘਟ ਗਏ। ਦੇਖੋ ਪਹਿਲਾ ਕੁੰਡਾ ਉਤਾਰਿਆ, ਅੱਗੇ ਜਿਹੜੇ ਕੁੰਡੇ ਆਪਣੇ ਉਲਟੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਹੁਣ ਦੇਖੋ ਨੌ ਕੁੰਡੇ ਆਪਾਂ ਜਿਹੜੇ ਵਧਾਏ ਸੀ ਆਪਾਂ ਇਧਰੋਂ ਘਟਾ ਲਏ, ਠੀਕ ਹੈ। ਤਾਂ ਨੌ ਕੁੰਡੇ ਆਪਣੇ ਇਸ ਤਰ੍ਹਾਂ ਸੈੱਟ ਹੋ ਜਾਂਦੇ ਆ। ਇਹ ਮੈਂ ਕੁੰਡੇ ਪਾਉਣ ਤੋਂ ਬਾਅਦ ਹੀ ਤੁਹਾਨੂੰ ਜਿਹੜੇ ਮੋਢੇ ਦੀ ਬੁਣਾਈ ਕਰਨੀ ਦੱਸਤੀ, ਇਸ ਲਈ ਜਿਹੜੀ ਆਪਣੀ ਮੋਢੇ ਦੀ ਸ਼ੇਪ ਇਸ ਤਰ੍ਹਾਂ ਆ ਰਹੀ ਹੈ। ਜਦੋਂ ਤੁਹਾਡੀ ਇੱਥੇ ਬੁਣਾਈ ਕੀਤੀ ਹੋਊਗੀ ਤਾਂ ਮੋਢੇ ਦੀ ਸ਼ੇਪ ਜਿਹੜੀ ਇਸ ਤਰ੍ਹਾਂ ਆਊਗੀ, ਬਹੁਤ ਹੀ ਸੋਹਣੀ ਗੋਲਾਈ 'ਚ। ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਣਾ ਕੇ ਦੱਸ ਦਿੰਦੀ ਅੱਗੇ ਕਿਵੇਂ ਬਣਾਉਣਾ। ਇਹ ਤਾਂ ਮੋਢਿਆਂ ਦਾ ਹੋ ਗਿਆ ਬਾਰਡਰ। ਜਿਹੜੀ ਤੁਸੀਂ ਮੋਢਿਆਂ ਦੀ ਕਟਾਈ ਕਰਨੀ ਹੈ ਉਹ ਤੁਸੀਂ ਆਪਣੇ ਹਿਸਾਬ ਨਾਲ ਕਰਨੀ ਹੈ ਕਿ ਇਸ ਤਰ੍ਹਾਂ ਤੁਸੀਂ ਕਿੰਨੇ ਕੁੰਡੇ ਮੋਢਿਆਂ ਦੀ ਗੋਲਾਈ ਦੇਣ ਵਾਸਤੇ ਘਟਾਉਣੇ ਆ, ਠੀਕ ਹੈ। ਤੁਹਾਨੂੰ ਮੈਂ ਬਾਰਡਰ ਸੈੱਟ ਕਰਨਾ ਦੱਸਿਆ, ਮੋਢਿਆਂ ਦਾ ਬਾਰਡਰ ਆਪਾਂ ਕਿੰਨੇ ਕੁੰਡਿਆਂ ਤੇ ਕਿਵੇਂ ਸੈੱਟ ਕਰ ਸਕਦੇ ਹਾਂ। ਹੁਣ ਉਲਟੀ ਸਾਈਡ 'ਚੋਂ ਦੇਖੋ ਆਪਾਂ ਕੋਈ ਵੀ ਕੁੰਡਾ ਨਹੀਂ ਘਟਾਉਣਾ, ਉਲਟੀ ਸਾਈਡ ਤੇ ਸਾਰੀ ਸਿਲਾਈ ਉਲਟੀ ਹੈ ਤਾਂ ਮੈਂ ਉਲਟੀ ਬਣਾ ਕੇ ਕੰਪਲੀਟ ਕਰੂੰਗੀ। ਸਿੱਧੀ ਸਾਈਡ ਤੋਂ ਇੱਕ ਸਿਲਾਈ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਦੇਖੋ ਇਹ ਤਾਂ ਤੁਹਾਡਾ ਡਿਜ਼ਾਈਨ ਆ ਜਿਹੜਾ ਚੱਲ ਰਿਹਾ ਹੋਊਗਾ ਇਸ ਤਰ੍ਹਾਂ, ਜਿਵੇਂ ਮੈਂ ਇੱਥੇ ਸਿੱਧੀਆਂ ਸਿਲਾਈਆਂ ਬਣਾ ਰਹੀ ਹਾਂ।
ਦੇਖੋ ਇਸ ਤਰ੍ਹਾਂ, ਠੀਕ ਹੈ। ਇਹ ਆਪਣੀ ਬਣਾਈ ਹੋ ਗਈ, ਡਿਜ਼ਾਈਨ ਹੋ ਗਿਆ। ਜਾਂ ਹੁਣ ਜਿਹੜਾ ਕੁੰਡਾ ਆਪਣਾ ਇਹ ਆ ਰਿਹਾ, ਇਹਨੂੰ ਆਪਾਂ ਸਲਿੱਪ ਕਰਨਾ, ਇਸੇ ਤਰ੍ਹਾਂ ਚੈਨ ਆ ਜਿਹੜੀ ਉੱਪਰ ਤੱਕ ਲੈ ਕੇ ਜਾਣੀ ਹੈ, ਠੀਕ ਹੈ। ਤਾਂ ਅੱਗੇ ਜਿਹੜੇ ਮੋਢਿਆਂ ਦੇ ਕੁੰਡੇ ਜਿਸ ਤਰ੍ਹਾਂ ਵੀ ਆਪਾਂ ਬਣਾ ਰਹੇ ਹਾਂ, ਨੌ ਕੁੰਡੇ ਮੇਰੇ ਕੋਲ, ਉਲਟੇ ਬਣਾ ਰਹੀ ਹਾਂ, ਤਾਂ ਇਸ ਤਰ੍ਹਾਂ ਬਣਾਉਂਦੀ ਜਾਊਂਗੀ। ਨਾਲ ਨਾਲ ਜਿਹੜਾ ਮੋਢਿਆਂ ਦਾ ਬਾਰਡਰ ਆਪਣਾ ਇਸ ਤਰ੍ਹਾਂ ਸੈੱਟ ਹੁੰਦਾ ਜਾਊਗਾ, ਠੀਕ ਹੈ। ਇਸ ਤਰ੍ਹਾਂ ਹੁਣ ਜਿਹੜੀ ਤੁਸੀਂ ਕਢਾਈ ਪਾਉਣੀ ਹੋਊਗੀ, ਉਹ ਕਢਾਈ ਜਿਹੜੀ ਤੁਸੀਂ ਪਾ ਸਕਦੇ ਆ। ਮੋਢਿਆਂ ਦਾ ਬਾਰਡਰ ਆ ਜਿਹੜਾ ਇਸ ਤਰ੍ਹਾਂ ਸੈੱਟ ਹੋ ਗਿਆ। ਥੋੜਾ ਜਿਹਾ ਤੁਹਾਨੂੰ ਮੈਂ ਇੱਥੇ ਹੋਰ ਬਣਾ ਕੇ ਦਿਖਾ ਦਿੰਨੀ ਹਾਂ। ਲਓ ਜੀ, ਇਸ ਤਰ੍ਹਾਂ ਇੱਧਰ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ, ਇੱਧਰ ਆਪਾਂ ਮੋਢੇ ਦਾ ਬਾਰਡਰ ਸੈੱਟ ਕਰਦੇ ਜਾਣਾ। ਬਹੁਤ ਹੀ ਸੋਹਣੀ ਗਲਾਈ ਆਊਗੀ ਜਦੋਂ ਤੁਸੀਂ ਉੱਪਰ ਜਿਹੜੀ ਮੋਢਿਆਂ ਦੀ ਕਢਾਈ ਕਰੋਗੇ। ਇਹ ਤੁਹਾਨੂੰ ਮੈਂ ਸਿਰਫ ਬਾਰਡਰ ਸੈੱਟ ਕਰਨਾ ਦੱਸਿਆ, ਠੀਕ ਹੈ। ਇਹਦੇ ਨਾਲ ਜਿਹੜਾ ਆਪਣਾ ਅਲੱਗ ਤੋਂ ਮੋਢੇ ਬਣਾਉਣ ਦੀ ਜਿਹੜੀ ਬਣਾਉਣ ਦੀ ਲੋੜ ਨਹੀਂ ਪੈਂਦੀ, ਨਾਲ ਹੀ ਆਪਣਾ ਮੋਢਾ ਇਸ ਤਰ੍ਹਾਂ ਆਪਾਂ ਕੰਪਲੀਟ ਕਰਦੇ ਜਾਂਦੇ ਹਾਂ, ਠੀਕ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।